ਇਹ ਭਾਰਤ ਬੰਦ ਦਾ ਐਲਾਨ ਦਿੱਤਾ ਗਿਆ ਭਾਰਤ ਅਮਰੀਕਾ ਦੇ ਵਪਾਰਿਕ ਸਮਝੌਤੇ ਨੂੰ ਲੈ ਕੇ, ਤਾਂ ਹੁਣ ਇਸ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੀ ਸਟੈਂਡ ਹੈ?
ਦੇਖੋ, ਹਿੰਦੁਸਤਾਨ ਜਿਹੜਾ ਹੈ, ਇਸ ਦੀ ਆਬਾਦੀ ਇਸ ਟਾਈਮ ਸਾਰੀ ਦੁਨੀਆ ਤੋਂ ਵੱਧ ਹੋ ਚੁੱਕੀ ਹੈ, ਈਵਨ ਚਾਈਨਾ ਤੋਂ ਵੀ ਵੱਧ ਹੋ ਚੁੱਕੀ ਹੈ। ਔਰ ਜਿਹੜੀਆਂ ਵੱਡੀਆਂ ਤਾਕਤਾਂ ਨੇ ਅਮਰੀਕਾ ਵਰਗੀਆਂ, ਉਹ ਸੋਚ ਰਹੀਆਂ ਕਿ ਐਡੀ ਵੱਡੀ ਆਬਾਦੀ ਨੂੰ ਜਿਹੜੀ ਖਾਦ ਪਦਾਰਥਾਂ ਦੀ ਲੋੜ ਹੈ ਜਾਂ ਹੋਰ ਵਰਤੋਂ ਵਾਲੀਆਂ ਚੀਜ਼ਾਂ ਦੀ ਲੋੜ ਹੈ, ਉਸ ਦੇ ਟ੍ਰੇਡ ਨੂੰ ਖਾਣ ਵਾਸਤੇ ਜਿੱਥੇ ਉਹ ਆਪਦੇ ਇਨਪੁਟਸ ਜਿਹੜੇ ਇੱਥੋਂ ਸਾਡੇ ਜਾਣੇ ਹੈ, ਉਹਨਾਂ 'ਤੇ ਜ਼ੀਰੋ ਟੈਰਿਫ ਲੈ ਰਹੇ ਆ ਔਰ ਸਾਡੇ ਜਿਹੜੇ ਹੈਗੇ ਆ ਉਹਨਾਂ ਦੇ ਉੱਤੇ ਟੈਰਿਫ ਲੱਗ ਰਿਹਾ ਹੈ। ਔਰ ਉਹ ਸੋਚਦੇ ਆ ਕਿ ਐਗਰੀਕਲਚਰ ਜਿਹੜੀ ਹੈ ਸੈਕਟਰ ਹੈ, ਇਹ ਅਨ ਪਲੈਨਡ ਸੈਕਟਰ ਹੈ, ਅਨਆਰਗੇਨਾਈਜ਼ਡ ਸੈਕਟਰ ਹੈ। ਇਸ ਦੇ ਉੱਤੇ ਕਾਬੂ ਪਾਉਣ ਵਾਸਤੇ ਜਿਸ ਤਰ੍ਹਾਂ ਪਹਿਲਾਂ ਉਹਨਾਂ ਨੇ ਤੇਲ ਵਾਲੇ ਮੁਲਕਾਂ ਦੇ ਉੱਤੇ, ਜਿੱਥੇ ਵੀ ਤੇ ਆਇਲ ਪ੍ਰੋਡਿਊਸਿੰਗ ਕੰਟਰੀ ਸੀਗੇ, ਉਹਨਾਂ ਨੇ ਇਰਾਕ, ਇਰਾਨ ਸਭ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਹੁਣ ਉਹਨਾਂ ਦੀ ਕੋਸ਼ਿਸ਼ ਇਹ ਹੈ ਕਿ ਫੂਡ ਦਾ ਜਿਹੜਾ ਸੈਕਟਰ ਹੈ, ਉਹ ਸਭ ਤੋਂ ਵੱਡਾ ਇਸ ਟਾਈਮ ਇੰਡੀਆ ਦੇ ਵਿੱਚ ਹੈ। ਉਹ ਇੰਡੀਆ ਦੀ ਇਕੋਨੋਮੀ ਨੂੰ ਖਤਮ ਕਰਨ ਵਾਸਤੇ ਸਾਡੇ ਫੂਡ ਸੈਕਟਰ ਦੇ ਉੱਤੇ ਕਾਬੂ ਪਾਉਣਾ ਚਾਹੁੰਦੇ ਨੇ। ਸਾਡੇ ਡੇਅਰੀ ਫਾਰਮਿੰਗ ਹੈ, ਐਗਰੀਕਲਚਰ ਸੈਕਟਰ ਹੈ, ਫਰੂਟਸ ਹੈ। ਪਰ ਜਿਹੜੇ ਹਿੰਦੁਸਤਾਨ ਦੇ ਜਾਗਰੂਕ ਲੋਕ ਹੈ, ਉਹਨਾਂ ਨੇ ਜਿੱਥੇ ਸਾਡੇ ਐਮਪੀਜ਼ ਨੇ ਪਾਰਲੀਮੈਂਟ ਦੇ ਵਿੱਚ ਇਹਦਾ ਵਿਰੋਧ ਕੀਤਾ, ਸਾਰੀਆਂ ਪਾਰਟੀਆਂ ਇਹਦਾ ਵਿਰੋਧ ਕਰ ਰਹੀਆਂ ਨੇ। ਅੱਜ ਤੁਸੀਂ ਦੇਖ ਰਹੇ ਹੋ ਵੱਖ-ਵੱਖ ਜਥੇਬੰਦੀਆਂ, ਭਾਵੇਂ ਕਿਸਾਨ ਜਥੇਬੰਦੀਆਂ ਨੇ, ਭਾਵੇਂ ਟ੍ਰੇਡ ਯੂਨੀਅਨ ਨੇ, ਭਾਵੇਂ ਰਿਟਾਇਰਡ ਇੰਪਲਾਈਜ਼ ਯੂਨੀਅਨ ਨੇ, ਜਿਹੜੇ ਸਮਝਦੇ ਆ ਕਿ ਇਹ ਸਮਝੌਤੇ ਸਾਡੇ ਦੇਸ਼ ਦੇ ਹਿੱਤ 'ਚ ਨਹੀਂ, ਇਸ ਦੇ ਨਾਲ ਦੇਸ਼ ਨੂੰ ਬਹੁਤ ਵੱਡਾ ਨੁਕਸਾਨ ਹੋਏਗਾ, ਉਹ ਇਸ ਦਾ ਵਿਰੋਧ ਕਰ ਰਹੇ ਆ। ਆਮ ਆਦਮੀ ਪਾਰਟੀ ਨੇ ਇਸ ਲਈ ਸਾਰੇ ਲੋਕਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਨ ਦਾ ਫੈਸਲਾ ਕੀਤਾ ਹੈ। ਸਾਰੀਆਂ ਪਾਰਟੀਆਂ ਦੇ ਮੋਢੇ ਨਾਲ ਮੋਢਾ ਲਾ ਕੇ ਇਸ ਸੰਘਰਸ਼ 'ਚ ਕੁੱਦਣ ਦਾ ਫੈਸਲਾ ਕੀਤਾ ਹੈ। ਸਾਨੂੰ ਸਾਡੀ ਪਾਰਟੀ ਵੱਲੋਂ ਜ਼ਿਲ੍ਹਾ ਲੈਵਲ ਦੇ ਉੱਤੇ ਇਹ ਜਿਹੜੇ ਧਰਨੇ ਦਿੱਤੇ ਜਾ ਰਹੇ ਹੈ, ਉਸ ਦੇ ਲਈ ਪਾਰਟੀ ਦੇ ਹੁਕਮ ਦੇ ਵਿੱਚ ਅਸੀਂ ਵੀ ਅੱਜ ਅਸੀਂ ਉਸ ਸਮਝੌਤੇ ਦੇ ਖਿਲਾਫ ਅੱਜ ਇੱਥੇ ਬਠਿੰਡਾ ਜ਼ਿਲ੍ਹਾ ਕਚਹਿਰੀਆਂ ਵਿਖੇ ਧਰਨਾ ਦੇਣ ਦੀ ਇਕੱਠੇ।
ਗਿੱਲ ਸਾਹਿਬ
ਪੂਰੇ ਪੰਜਾਬ ਭਰ ਚ ਹੋ ਰਿਹਾ ਹੈ?
ਪੂਰੇ ਪੰਜਾਬ ਭਰ ਦੇ।
ਕੋਈ ਰੋਡ ਜਾਮ ਕਰਨ ਦੀ ਪਲੈਨਿੰਗ?
ਨਹੀਂ, ਸਾਨੂੰ ਧਰਨੇ ਦੇਣ ਦੀ ਹਦਾਇਤ ਹੈ, ਰੋਡ ਜਾਮ ਕਰਨ ਦੀ ਕੋਈ ਹਦਾਇਤ।
ਸਰ, ਜਿਵੇਂ ਕਿ ਵੱਖ-ਵੱਖ ਜਥੇਬੰਦੀਆਂ ਅ, ਇੱਕੋ ਹੀ ਝੰਡੇ ਦੇ ਹੇਠ ਨੇ, ਕੀ ਆਮ ਆਦਮੀ ਪਾਰਟੀ ਦਾ ਝੰਡਾ ਵੱਖਰਾ ਹੈ?
ਅਸੀਂ ਆਪ ਆਪਦੀ ਪਾਰਟੀ ਵੱਲੋਂ ਦੇ ਰਹੇ ਹਾਂ।
ਕਿਉਂ ਉਹਨਾਂ ਨੂੰ ਸਮਰਥਨ ਕਿਉਂ
ਤੁਹਾਡਾ ਮਤਲਬ ਉਹਨਾਂ ਨੂੰ ਸਮਰਥਨ ਨਹੀਂ ਹੈਗਾ?
ਨਹੀਂ, ਸਾਰੇ ਜਿਹੜੇ ਵੀ ਜਾਗਰੂਕ ਲੋਕ ਹੈ, ਜਿਹੜੇ ਸਮਝਦੇ ਆ ਕਿ ਸਮਝੌਤੇ ਗਲਤ ਹੈ, ਉਹਨਾਂ ਨੇ ਆਪਦੇ ਆਪਦੇ ਢੰਗ ਨਾਲ ਪ੍ਰੋਟੈਸਟ ਕੀਤਾ ਜਿਹਦਾ ਵੱਧ ਅਸਰ ਹੁੰਦਾ।
ਤੁਹਾਡੇ ਵੱਲੋਂ ਸਮਰਥਨ? ਹੂੰ ਕੀ ਅ, ਪ੍ਰਦਰਸ਼ਨਕਾਰੀ ਜਿਹੜੇ ਵੀ ਨੇ, ਆਪਣੇ ਜੋ ਜਥੇਬੰਦੀਆਂ ਕਰ ਰਹੀਆਂ ਨੇ, ਕੀ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਰਾਬਤੇ ਦੇ ਵਿੱਚ, ਉਹਨਾਂ ਦੇ ਨਾਲ ਇਕੱਠੇ ਨਹੀਂ ਹੋ ਸਕਦੇ?
ਨਹੀਂ, ਇਹ ਸਾਡੇ ਜੋ ਸਾਨੂੰ ਹਦਾਇਤ ਸਟੇਟ ਲੀਡਰਸ਼ਿਪ ਤੋਂ ਆਈ ਹੈ, ਅਸੀਂ ਉਹਦੇ ਮੁਤਾਬਕ ਜਿਹੜੀ ਹੈ ਧਰਨਾ ਦੇ ਰਹੇ ਹਾਂ।
Thank you.